ਪੱਠੇ ਤੇ ਪੈ ਗਏ ਆ।
ਸ਼ਨੀ।
ਹਾਂਜੀ।
ਉਹ ਮੇਰੀ ਗੱਲ ਸੁਣ ਪੁੱਤ।
ਹਾਂਜੀ।
ਉਹ ਤੁਹਾਡੇ ਨਾਲ ਉੱਥੇ ਜਨਮ ਦਿਨ ਦਾ ਕੰਮ ਵਿੱਚ ਹੀ ਆ ਉਦੋਂ ਦਾ।
ਹਾਂਜੀ।
ਤੇ ਮੇਰਾ ਪੁੱਤ ਨਾ ਮਿੰਟ ਮਾਰੋ ਤੇ ਚੱਲ ਜਾਓ। ਦੱਸਾਂ ਗੱਲ ਕੀ ਆ?
ਡੈਡੀ, ਕੰਮ ਬੜਾ ਵਾ।
ਉਹ ਮੇਰੇ ਕੰਮ ਦੀ ਤੂੰ ਗੱਲ ਛੱਡ, ਉਹ ਮੁੰਡਾ ਵੀ ਹੁਣ ਇੱਥੇ ਆਇਆ ਵਾ, ਕੀ ਆਖੂਗਾ ਵੀ ਮਾੜੀ ਮੋਟੀ ਪਾਰਟੀ ਨਹੀਂ ਦਿੱਤੀ ਗਈ ਇਹਨਾਂ ਨੂੰ।
ਜੇ ਇਦਾਂ ਕਰਦੇ ਆ, ਫਿਰ ਕੱਲ ਦਾ ਰੱਖਦੇ ਆ, 12 ਵਜੇ ਤੱਕ ਮੈਂ ਕੰਮ ਕਰ ਲੂੰ ਤੇ ਦੁਪਹਿਰੇ ਦੁਪਹਿਰੇ ਜਾਵਾਂਗੇ।
ਉਹ ਸਭ ਤੋਂ ਵੱਡੀ ਗੱਲ ਇਹ ਆ ਵੀ ਘਰੋਂ ਆਫਤ ਨਿਕਲੀ ਆ, ਭੈਣ ਕੋ ਗਈ ਆ।
ਹਾਂ, ਇਹ ਤੇ ਗੱਲ ਸਹੀ ਹੈ ਤੁਹਾਡੀ।
ਠੀਕ ਨੀ?
ਹਾਂਜੀ।
ਤੇ ਜੇ ਉਹ ਆ ਗਈ ਨਾ ਤੇ ਸਾਰਾ ਕੰਮ ਵਿੱਚੇ ਰਹਿ ਜਾਣਾ ਈ।
ਨਹੀਂ, ਫਿਰ ਤੇ
ਮੈਂ ਤੈਨੂੰ ਆਖਿਆ ਵੀ ਇਹ ਟਾਈਮ ਹੀ ਆ, ਪੈਸੇ ਮੇਰੇ ਕੋਲ ਲੈ ਜਾ ਤੇ ਜੋ ਖਾਣਾ ਪੀਣਾ ਜਾ ਕੇ ਖਾ ਪੀ ਆਓ, ਠੀਕ ਨੀ?
ਕੱਲ ਨੂੰ ਚੱਲ ਜਾਂਗੇ ਫਿਰ, ਦੁਪਹਿਰੇ ਦੁਪਹਿਰੇ ਹੋ ਆਵਾਂਗੇ।
ਉਹ ਤੇਰੀ ਮਰਜ਼ੀ, ਮੇਰੇ ਵੱਲੋਂ ਖੁੱਲੀ ਛੁੱਟੀ ਆ। ਤੇ ਜੇ ਮਾਂ ਤੇਰੀ ਆ ਗਈ ਨਾ ਤੇ ਫੇਰ ਨਾ ਕਹੀਂ ਵੀ ਮੈਨੂੰ ਕਿਹਾ ਨਹੀਂ।
ਕੋਈ ਨਾ, ਕੱਲ ਦਾ ਰੱਖ ਲੈਂਦੇ ਆ ਡੈਡੀ।
ਹੈਂ?
ਕੱਲ ਦਾ ਜਾਂਦੇ ਆ।
ਉਹ ਤੇਰੀ ਮਰਜ਼ੀ ਹੁਣ।
ਹੋਈ ਸੀ ਮੇਰੀ ਗੱਲ ਮੰਮੀ ਨਾਲ।
ਅੱਛਾ।
ਕੱਲ ਲਾਇਆ ਫੋਨ ਮੈਂ।
ਅੱਛਾ।
ਤੇ ਪੂਰਾ ਕੰਮ ਗਰਮ ਹੀ ਕਿ।
ਹੈਂ? ਤੂੰ ਮੇਰੀ ਗੱਲ ਸੁਣ, ਉਹ ਰਹਿਣ ਦੇ, ਜਿੱਥੇ ਹੈਗੀ ਆ, ਭੈਣ ਕੋ ਗਈ ਆ ਤੇ ਦਿਨ ਦੋ ਚਾਰ ਲੰਘ ਜਾਣੇ ਆ, ਤੇ ਤੂੰ ਆਉਣ ਵੱਲੋਂ ਨਾ ਕਹੀਂ ਉਹਨੂੰ।
ਉਹ ਨਹੀਂ, ਨਹੀਂ।
ਆਹੋ, ਜਿਹੜੇ ਦੋ ਚਾਰ ਦਿਨ ਸੌਖੇ ਲੰਘਣ ਦੇ।
ਮੈਂ ਤੇ ਕਿਹਾ ਮੈਂ ਨਹੀਂ ਆਉਣਾ ਦੋ ਦਿਨ।
ਆਹੋ।
ਮੈਂ ਦੋ ਦਿਨ ਨਹੀਂ, ਮਾਤਾ ਹਫਤਾ ਲਾ ਕੇ
ਹਫਤਾ, ਹਫਤਾ, ਆਹੋ, ਹਫਤਾ, ਆਹੋ। ਜਿੰਨਾ ਚਿਰ ਭੈਣ ਨਾ ਬੱਸੇ ਚੜ੍ਹਾਉਣਾ ਹੋਊ, ਓਨਾ ਚਿਰ ਨਾ ਆਈਂ।
ਕਦੀ ਸ਼ਰਬਤ, ਕਦੀ ਕੋਹ, ਮੈਨੂੰ ਤੇ ਇਹਨਾਂ ਹੱਥ ਚੁੱਕਿਆ। ਮੈਂ ਉਹੀ ਐ ਜਿੱਥੇ ਆਪਾਂ ਜਾਂਦੇ ਹੁੰਦੇ ਸੀ।
ਬਿਲਕੁਲ, ਬਿਲਕੁਲ, ਬਿਲਕੁਲ। ਹਾਂ। ਉੱਥੇ ਰੋਟੀ ਦੀ ਆਸ ਨਹੀਂ ਹੁੰਦੀ ਆ।
ਹੈਂ? ਨਹੀਂ, ਹੁਣ ਬਦਲ ਗਏ ਆ। ਮੈਂ ਕੋਈ ਨਾ, ਮਾਰ ਲਾਂਗੇ ਗੇੜਾ ਕਿਤੇ।
ਨਹੀਂ, ਨਹੀਂ, ਨਹੀਂ।
ਉਹੀ ਲਾ ਕੇ ਝੋਨਾ ਜਾ ਕੇ ਆਉਨੇ ਭਲਾ।
ਚੱਲ ਵੇਹਨੇ ਆ ਭਲਾ ਕਿਹੜਾ ਸ਼ਰਬਤ ਆ।
ਹਾਂ।
ਆਖਾਂਗੇ ਉਹੀ ਪਹਿਲੋਂ ਨਾ ਕੰਪਨੀ ਦਾ ਜਿਹੜਾ ਆਪਾਂ ਨੂੰ ਦਿੰਦੇ ਹੁੰਦੇ ਸੀ ਜੀਵਨ ਨੂੰ। ਹੈਂ? ਚੱਲ ਫਿਰ ਠੀਕ ਆ।
ਠੀਕ ਹੈ ਜੀ, ਪੱਠੇ ਪੈ ਗਏ ਆ।
ਆਹੋ।
ਤੇ ਮੈਂ ਬੰਬੀ ਫੇਰਾ ਮਾਰ ਆਵਾਂ।
ਫੇਰਾ ਪੂਰਾ ਮਾਰ ਕੇ ਤੇ ਆਪਣਾ ਇੰਤਜ਼ਾਮ ਕਰਕੇ ਤੇ ਚੱਲ ਜਾਓ, ਮੈਂ ਤੇ ਕਹਿੰਦਾ, ਤੇ ਜੇ ਕੱਲ ਤੇਰਾ ਖਲ ਤੇ ਕੱਲ ਵੇਖ ਲਾ।
ਕੱਲ ਜਾਂਦੇ ਆ।
ਚੱਲ ਫਿਰ ਤੇਰੀ ਮਰਜ਼ੀ ਆ।
ਝੋਨਾ ਤੇ ਵਧੀਆ ਲਾਇਆ ਬੰਦਿਆਂ ਨੇ, ਹੈਂ?
ਉਹ ਠੀਕ ਹੀ ਆ ਚਾਚਾ।
ਉਹ ਗੱਲ ਸੁਣ ਸਨੀ।
ਹਾਂਜੀ।
ਮਾਂ ਤੇਰੀ ਅੱਜ ਕੱਲੀ ਤੁਰੀ ਜਾਣ ਡਈ ਸੀ, ਕੀ ਗੱਲ ਆ? ਕਿੱਥੇ ਗਈ ਉਹ?
ਉਹ ਗਏ ਆ ਮਾਸੀ ਕੋਲ ਹੀ।
ਉਹ ਇੰਨੀ ਗਰਮੀ ਯਾਰ, ਛੱਡ ਆਉਣਾ ਕਿਤੇ ਉਹਨੂੰ।
ਉਹ ਛੱਡਣਾ ਕੀ, ਮੈਂ ਬੰਬੀ ਤੇ ਸੀ।
ਹਾਂ।
ਤੇ ਮੈਨੂੰ ਫੋਨ ਫਾਨ ਨਹੀਂ ਕੀਤਾ ਜਦੋਂ ਗਏ ਆ ਘਰੋਂ। ਤੇ ਡੈਡੀ ਘਰੇ ਸੀ, ਪਤਾ ਨਹੀਂ ਕੀ ਗੱਲ ਹੋਈ ਜੇ।
ਮੈਂ ਤੇ ਆਉਣ ਡਿਆ ਸੀ ਅੱਡੇ ਵੱਲੋਂ।
ਅੱਛਾ।
ਤੇ ਰਾਹ 'ਚ ਮਿਲੀ ਤਾਂ ਗਰਮ ਬੜੀ ਸੀ ਤੇ ਮੈਨੂੰ ਜਾਪਦਾ ਗੁੱਸੇ ਹੋ ਕੇ ਗਈ ਘਰੋਂ।
ਛੱਡ ਆਏ ਤੁਸੀਂ?
ਆਹੋ, ਮੈਂ ਤੇ ਕਿਹਾ ਛੱਡ ਆਉਣਾ ਵਾ।
ਅੱਛਾ।
ਤੇ ਪਹਿਲਾਂ ਮੇਰੇ ਨਾਲ ਹੀ ਗਰਮ ਬੋਲੀ ਉਹ।
ਅੱਛਾ।
ਆਹ, ਮੈਂ ਪੁੱਛਿਆ ਕਿੱਥੇ ਚੱਲੇ ਆ ਤੇ ਤੂੰ ਕੀ ਲੈਣਾ ਇਹ? ਚੱਲ ਮੈਂ ਕਿਹਾ ਮੇਰੀ ਵੱਡੀ ਭਾਬੀ ਆ। ਚੱਲ ਮੈਂ ਤੇ ਫਿਰ ਠੰਡਾ ਹੋ ਕੇ ਕਿਹਾ।
ਉਹ ਚਾਚਾ, ਸੁਭਾਅ ਇਦਾਂ ਦਾ ਹੋ ਗਿਆ ਵਾ, ਕੀ ਕਰਨਾ ਵਾ।
ਚਲੋ।
ਹਾਂ।
ਤੇ ਕਿੱਦਾਂ ਫਿਰ ਸਰ ਗਿਆ?
ਗੁੱਸਾ ਨਾ ਕਰਿਓ ਕਿਸੇ ਗੱਲ ਦਾ।
ਨਹੀਂ, ਮੈਂ ਗੁੱਸਾ ਨਹੀਂ ਕਰਦਾ। ਉਹ ਹੁਣ ਹੀ ਬਦਲੀ ਆ, ਪਹਿਲਾਂ ਬੜੀ ਚੰਗੀ ਹੁੰਦੀ।
ਪਤਾ ਨਹੀਂ, ਸਾਨੂੰ ਆਪ ਸਮਝ ਨਹੀਂ ਆਉਂਦੀ।
ਜਦੋਂ ਦਾ ਤੇਰਾ ਵਿਆਹ ਨਹੀਂ ਹੋਇਆ, ਉਦੋਂ ਦਾ ਸੁਭਾਅ ਬਦਲਿਆ ਉਹਦਾ। ਪਹਿਲਾਂ ਤਾਂ ਬੜੀ ਵਧੀਆ ਸੀ ਇਹ।
ਚਲੋ, ਸਮੇਂ ਦੇ ਹਿਸਾਬ ਨਾਲ ਠੀਕ ਹੋ ਜਾਣਗੇ।
ਤੇ ਕਿੱਦਾਂ ਸਰ ਗਿਆ ਤੇਰਾ ਪਾਣੀ ਦਾ ਕਿ ਨਹੀਂ ਹੁਣ?
ਸਰ ਗਿਆ ਵਾ, ਬੰਨ੍ਹ ਲਓ ਤੁਸੀਂ ਘੰਟੇ ਕੁ ਤੱਕ।
ਬੰਨ੍ਹ ਲਈਏ?
ਬੰਨ੍ਹ ਲਿਓ, ਬੰਨ੍ਹ ਲਿਓ।
ਵੇਖ ਲੈ ਜੇ ਥੋੜਾ ਬਹੁਤਾ ਬਣਾ ਪਾ ਲਈਂ।
ਉਹ ਨਹੀਂ, ਨਹੀਂ, ਘੰਟੇ ਕੁ ਤੱਕ ਬੰਨ੍ਹ ਲਿਓ।
ਚੱਲ ਫਿਰ ਦੋਵੇਂ ਹਟ ਜਾਂਦੇ ਮੋਟਰਾਂ।
ਹਾਂ।
ਤੇ ਮੇਰਾ ਤਾਂ ਦੋ ਕਿੱਲੇ ਇਕੱਠੇ ਕਰ ਦਿੰਦੇ ਹੁਣ।
ਕਰ ਲਓ, ਕਰ ਲਓ। ਹਾਂ। ਕਰ ਲਓ, ਕੋਈ ਨਾ, ਜੋ ਸਰ ਜੂ ਮੈਨੂੰ ਦੱਸ ਦਿਓ।
ਕੋਈ ਨਹੀਂ, ਵਿੱਚ ਲਾਉਣਾ ਹੋਵੇ ਤੇ ਲਾ ਲਿਆ ਕਰੀਂ ਫਿਰ।
ਕੋਈ ਨਾ, ਤੁਸੀਂ ਦੱਸ ਦਿਓ ਜਦੋਂ ਗੁੰਜਾਇਸ਼ ਨਿਕਲੂਗੀ।
ਆਹੋ। ਤੇ ਕਿੱਥੇ ਤੇਰੇ ਡੈਡੀ?
ਆ ਜਾਓ, ਘਰੇ ਹੀ ਆ।
ਦਲਜੀਤ, ਬੈਠੀ ਐ?
ਹਾਂਜੀ, ਹਾਂਜੀ।
ਸੈਰਸ ਕਿੱਥੇ ਆ?
ਸੈਰਸ ਇੱਥੇ ਕਿਤੇ ਹੋਣਾ ਵਾ।
ਅੱਛਾ, ਤੂੰ ਮੇਰੀ ਗੱਲ ਸੁਣ।
ਹਾਂਜੀ।
ਕੱਲ 12 ਕੁ ਵਜੇ ਤੱਕ ਫ੍ਰੀ ਹੋ ਜੀਂ।
ਠੀਕ ਆ, ਠੀਕ ਆ।
ਤੇ ਆਪਾਂ ਕੱਲ ਨੂੰ ਜਾ ਆਈਏ।
ਕੱਲ ਜਾਣਾ? ਤੇ
ਉਹ ਜਾ, ਮੰਮੀ ਹੁਣ ਗਈ ਆ, ਮੰਮੀ 2 ਦਿਨ ਲਾ ਆਉਣੀ ਆ।
ਠੀਕ ਆ, ਠੀਕ।
ਤੇ ਚੱਲ ਆਪਾਂ ਯਾਰ ਉਹ ਕੱਲ ਹੋਈ ਸੀ।
ਹੋਈ ਗੱਲ ਤੁਹਾਡੀ ਮੰਮੀ ਨਾਲ?
ਤੇ ਮੇਰੀ ਗੱਲ ਸੁਣ, ਮੁੰਡਾ ਵੀ ਸੋਚਦਾ ਹੋਣਾ ਵਿਚਾਰਾ ਕਿ ਕਿੱਦਾਂ ਦੇ ਆ।
ਨਹੀਂ, ਇਹ ਤੇ ਹਾਂਜੀ, ਹਾਂਜੀ।
ਠੀਕ ਆ ਨਾ, ਆਪਣੀ ਚੱਲ ਕੋਈ ਗੱਲ ਨਹੀਂ। ਤੇ ਚੱਲ ਉਹਦੇ ਮੂੰਹ ਨੂੰ ਆਪਾਂ ਜਾਈਏ ਕੱਲ।
ਨਹੀਂ, ਠੀਕ ਆ, ਚੱਲ।
ਠੀਕ ਆ, ਕੱਲ 12 ਵਜੇ ਤਿਆਰ ਹੋ ਜਾਇਓ, 12 ਤੱਕ ਆਪਣਾ ਕੰਮ ਕਰ ਲੂੰ।
ਠੀਕ ਆ।
ਤੂੰ ਵੀ ਆਪਣਾ ਕਰ ਲਈਂ, ਆਪਾਂ ਫਿਰ ਦੁਪਹਿਰੇ ਦੁਪਹਿਰੇ ਜਾਵਾਂਗੇ, ਠੀਕ ਆ?
ਠੀਕ ਆ, ਮੈਂ ਕਹਿ ਦਿੰਦੀ ਸਾਇਰਸ ਨੂੰ।
ਤੇ ਹੱਥ ਦਾ ਕਿੱਦਾਂ ਹੁਣ ਤੇਰੇ?
ਹੱਥ ਠੀਕ ਆ।
ਬਸ ਠੀਕ ਆ, ਪਰਹੇਜ਼ ਦਾ ਹੀ ਫਾਇਦਾ ਵਾ।
ਹਾਂ, ਹਾਂ।
ਤੇ ਚੱਲ ਕੋਈ ਨਾ।
ਸਾਇਰਸ।
ਹਾਂ ਭੈਣ।
ਕੀ ਕਰਨ ਡਿਆ ਤੂੰ? ਕਿੱਧਰ ਤਿਆਰ ਹੋਣ ਡਿਆ?
ਉਹ ਮੈਂ ਤੇਰੇ ਲਈ ਆਉਣ ਲੱਗਾ ਸੀਗਾ, ਮੈਂ ਚੱਲ ਜਾਣਾ ਸ਼ਾਮੀਂ ਘਰ ਨੂੰ।
ਕਿਉਂ, ਤੂੰ ਕਿਉਂ ਚੱਲ ਜਾਣਾ?
ਉਹ ਤੈਨੂੰ ਪਤਾ ਕੰਮ ਕਾਰ ਦੇ ਦਿਨ ਵਾ, ਜਾਣਾ
ਨਹੀਂ, ਨਹੀਂ, ਅੱਜ ਨਹੀਂ ਜਾਣਾ ਤੂੰ। ਕੱਲ ਨਾਲੇ ਤੇਰੇ ਭਾਜੀ ਮੈਂ ਕਹਿਣ ਡੇ ਸੀ ਕਿ ਕੱਲ 12 ਵਜੇ ਸਾਇਰਸ ਨੂੰ ਕਹੀਂ ਤਿਆਰ ਹੋ ਜੀਂ ਤੇ ਆਪਾਂ ਜਾਵਾਂਗੇ ਬਾਹਰ।
ਉਹ ਤੁਸੀਂ ਹੋਇਓ ਦੋਵੇਂ ਜਣੇ।
ਨਹੀਂ, ਨਹੀਂ, ਤੇਰੇ ਤੋਂ ਬਿਨਾਂ ਨਹੀਂ ਜਾਣਾ ਹੈਗਾ।
ਚੱਲ ਏਦਾਂ ਵਾ, ਤੇ ਤੇਰੀ ਕਿਹੜੀ ਸੱਸ ਇੱਥੇ ਆ?
ਚੱਲ ਤੂੰ ਰਹਿ ਕੇ ਹੁਣ।
ਰਹਿਣਾ ਤਾਂ ਫਿਰ ਚੱਲ ਹੈ ਹੀ ਆ, ਤੇ ਏਦਾਂ ਕਰਿਓ ਸਵੇਰੇ ਫਿਰ ਮੈਂ ਉੱਥੋਂ ਬੱਸ ਚੜ੍ਹਾ ਦਿਓ ਫਿਰ।
ਚੱਲ ਏਦਾਂ ਹੀ ਕਰ ਲਾਂਗੇ।
ਆਹੋ, ਚਲੋ ਕੋਈ ਨਹੀਂ, ਹੋਵਾਂਗੇ 2 ਮਿੰਟ ਜਾ ਕੇ, ਹੈਂ।
ਠੀਕ ਆ, ਠੀਕ ਆ।
ਆਹੋ।
ਚੱਲ ਤੂੰ ਬਹਿ ਜਾ, ਮੈਂ ਆਉਣੀ ਆਂ।
ਚੰਗਾ, ਚੰਗਾ।
ਤੂੰ ਇੱਥੇ ਕੀ ਕਰਨ ਡਈ ਆ?
ਮੈਂ ਕੁਛ ਨਹੀਂ, ਉਹ ਨਾ ਗੱਡੀ ਦੀ ਆਵਾਜ਼ ਜਿਹੀ ਆਈ ਸੀਗੀ ਤੇ ਮੈਂ ਹਰੇ ਕੌਣ ਆਇਆ ਘਰੇ, ਤੇ ਜੀਵਨ ਤੇ ਹੈ ਨਹੀਂ ਘਰ, ਤੇ ਭਲਾ ਵੇਖਾਂ ਜਾ ਕੇ, ਤੇ ਕੋਈ ਵੀ ਨਹੀਂ, ਉਹ ਤੇ ਗਏ ਆ ਹਰੇ ਸਾਰੇ ਜਣੇ, ਹਰੇ ਕਿੱਥੇ ਗਏ ਗੱਡੀ ਚੜ੍ਹ ਕੇ। ਚਲੋ ਚਲੋ, ਘਰ ਚੱਲੀਏ।
ਮੈਂ ਤੈਨੂੰ ਘਰ ਲੱਭਣ ਡਿਆ ਸੀ।
ਆ ਚਲੋ ਚਲੋ।
ਨਹੀਂ, ਤੂੰ ਚੌਂਕੀਦਾਰ ਆ, ਜਿਹਨਾਂ ਦੇ ਘਰ ਗੱਡੀ ਗਈ ਇਹਨੂੰ ਵੇਖਣਗੇ।
ਫੇਰ ਵੀ ਆਂਢ ਗੁਆਂਢ ਦਾ ਧਿਆਨ ਰੱਖਣਾ ਹੀ ਪੈਂਦਾ ਵਾ।
ਚੱਲ ਤੁਰ ਅੱਗੇ।
ਚਲੋ ਚਲੋ।
ਚੱਲ ਚੱਲ। ਕਿੱਦਾਂ ਬਹਾਨੇ ਲਾਉਂਦੀ ਆ।
ਹਰੇ ਕਿੱਥੋਂ ਆਈ ਦੀ ਬਲਾ ਜੀ ਕਿਤੇ, ਸੱਤੇ ਚੜ੍ਹਿਆ ਰਹਿੰਦਾ ਮੇਰਾ ਸਾਰੀ ਦਿਹਾੜੀ। ਇੱਕ ਗੱਲ ਵਾ ਵੀ ਜੀਵਨ ਅਜੇ ਘਰੋਂ ਗਈ ਆ ਤੇ ਵੇਖ ਲਾ ਨਹੁੰ ਦੀਆਂ ਮਗਰੋਂ ਕਿੱਦਾਂ ਰੈ ਵਗਾਂ ਹੋ ਗਈਆਂ ਵਾ, ਹੈਂ? ਭਰਾ ਨੂੰ ਲੈ ਕੇ, ਘਰ ਵਾਲੇ ਨੂੰ ਲੈ ਕੇ ਹਰੇ ਕਿੱਥੇ ਉੱਡ ਗਈ ਆ। ਜੀਵਨ ਸਹੀ ਕਲਪਦੀ ਆ, ਜੋ ਕਹਿੰਦੀ ਆ ਨਾ ਉਹ ਸੱਚ ਹੀ ਕਹਿੰਦੀ ਆ ਵੀ ਨਹੁੰ ਇਹਦੀ ਬੜੀ ਤੇਜ਼ ਵਾ। ਵੇਖ ਲੋ ਸਮਾਂ ਕਿੱਧਰ ਨੂੰ ਜਾਂਦਾ ਵਾ, ਹੈਂ? ਉਹ ਜਿਹੜੀ ਚੰਗੇ ਭਲੇ ਘਰ ਦੀ ਆ, ਹੈਂ, ਉਹ ਬੱਸਾਂ ਧੱਕੇ ਖਾਂਦੀ ਫਿਰਨ ਡਈ ਆ। ਤੇ ਇਹ ਜਿਹਨੂੰ ਗਰੀਬ ਘਰ ਦੀ, ਗਰੀਬ ਘਰ ਦੀ ਕਹਿੰਦੀ ਆ, ਇਹ ਟੌਰ ਨਾਲ ਪਰਸ ਪਾ ਕੇ ਤੇ ਗੱਡੀ 'ਚ ਬਹਿ ਕੇ ਜਾਣ ਡਈ ਆ, ਹੈਂ। ਵੇਖੋ ਰੱਬ ਦੇ ਰੰਗ। ਚਲੋ ਵਧੀਆ ਵਾ, ਉਹ ਤਾਂ ਜੀਵਨ ਦੀ ਵੀ ਐਡੀ ਲੰਮੀ ਜ਼ਬਾਨ ਵਾ, ਇੰਨੀ ਕੁ ਤੈਨੂੰ ਚਾਹੀਦਾ ਸੀਗਾ। ਹੁਣ ਤੇ ਨਾ ਮੇਰੇ ਢਿੱਡ 'ਚ ਵਲੇਟ ਹੀ ਫਿਰਨ ਡਏ ਆ, ਕਿਤੇ ਇਹ ਨਾ ਆ ਹੀ ਜਾਏ ਜੀਵਨ ਤੇ ਚੰਗੀ ਗੱਲ ਵਾ। ਤੇ ਮੈਂ ਇਹਨੂੰ ਦਵਾ ਦਵ ਦੱਸਾਂ ਕਿ ਤੂੰ ਤੇ ਭੈਣ ਚੱਲ ਗਈ ਤੇ ਤੇਰੇ ਮਗਰੋਂ ਤੇ ਤੇਰੀ ਨਹੁੰ ਗੱਡੀ 'ਚ ਕਦੀ ਐ ਨੂੰ ਕਦੀ ਓਹ ਨੂੰ। ਨਾਲੇ ਮੈਂ ਕਿਹੜੀ ਉਹ ਗੱਲ ਦੱਸਣੀ ਆ, ਮੈਂ ਤਾਂ ਨਾਲ ਚਾਰ ਹੋਰ ਲਾਉਂਗੀ ਤੇ ਫੇਰ ਹੀ ਠੰਡ ਪੈਣੀ ਆ। ਵੇਖੀਂ ਸਹੀ ਫਿਰ ਜੀਵਨ ਦਾ ਕੀ ਬਣਦਾ ਵਾ। ਤੇ ਗੱਲ ਵੀ ਸਹੀ ਆ, ਬਣੇ ਪਿਆ ਨਾ। ਵੇਖ ਹਾਂ, ਵਿਚਾਰੀ ਸਿਖਰ ਦੁਪਹਿਰ ਲੱਗੀ ਸੀਗੀ ਤੇ ਧੁੱਪੇ ਸੜਦੀ ਬਲਦੀ ਗਈ ਆ। ਤੇ ਜੇ ਵਿਚਾਰੀ ਨੂੰ ਬੱਸੇ ਵੀ ਚੜ੍ਹਾਉਂਦੇ ਤੇ ਕਿੱਧਰ ਦੀ ਆਖਰ ਆ ਜਾਣੀ ਸੀਗੀ। ਤੇ ਵੇਖ ਲੋ, ਹੈਂ, ਜਿਹੜੀ ਨਹੁੰ ਵਾ, ਉਹ ਆਰਾਮ ਨਾਲ ਗੱਡੀਆਂ 'ਚ ਘੁੰਮਣ ਫਿਰਨ ਡਈ ਭਰਾ ਨੂੰ ਲੈ ਕੇ। ਇਹ ਗਏ ਕਿੱਥੇ ਹੋਣਗੇ? ਕਿਤੇ ਉਹ ਗੱਲ ਤੇ ਨਹੀਂ ਸੱਚੀ ਹੋ ਗਈ?
ਵੀ ਆਂਦੇ ਸੀ ਕੇਕ ਕੱਟਣਾ, ਕੇਕ ਕੱਟਣਾ। ਇਹ ਬੜੀ ਮੱਛਰੀ ਫਿਰਦੀ ਸੀਗੀ, ਅਖੇ ਜੀ ਮੈਂ ਨਹੀਂ ਕੱਟਣ ਦਿੱਤਾ ਕੇਕ, ਹੈਂ, ਮੈਂ ਤੇ ਹਟਾ ਤੇ, ਮੈਂ ਤੇ ਇਦਾਂ ਕਰਤਾ ਵਾ। ਮੈਨੂੰ ਲੱਗਦਾ ਵੀ ਅੱਜ ਸਨੀ ਪਾਰਟੀ ਕਰਨ ਗਿਆ ਵਾ ਸਾਲੇ ਨੂੰ ਤੇ ਉਹਨੂੰ ਨਾਲ ਲੈ ਕੇ। ਜੇ ਕੋਈ ਕੰਮ ਹੁੰਦਾ ਤੇ ਮਨਜਿੰਦਰ ਵੀ ਘਰੇ ਹੀ, ਉਹ ਨਾ ਜਾਂਦਾ ਨਾਲ। ਚਲੋ ਕੋਈ ਗੱਲ ਨਹੀਂ ਆ, ਕਿੰਨਾ ਕੁ ਟਾਈਮ, ਪਤਾ ਲੱਗ ਹੀ ਜਾਣਾ ਵੀ ਗਏ ਕਿੱਧਰ ਵਾਏ। ਦੂਜੀ ਗੱਲ ਇਹ ਆ ਵੀ ਹੁਣ ਜੀਵਨ ਦਾ ਪਤਾ ਨਹੀਂ ਵੀ ਫੋਨ ਵੀ ਖੜਿਆ ਉਹਨੇ ਨਾਲ ਕਿ ਨਹੀਂ। ਜੇ ਖੜਿਆ ਹੁੰਦਾ ਤੇ ਮੇਰੇ ਵਰਗੀ ਮਗਰੋਂ ਫੋਨ ਹੀ ਕਰ ਦਿੰਦੀ। ਜੇ ਮੈਂ ਹੁਣ ਕੀਤਾ ਤਾਂ ਉਹਨਾਂ ਤਾਂ ਫੋਨ ਮਨਜਿੰਦਰ ਦੇ ਹੱਥ 'ਚ ਹੋਵੇ ਤੇ ਫੇਰ ਉਹ ਮੇਰੇ ਗਲ ਪਿਆ ਨਾ ਲੱਥੇ, ਫੇਰ ਉਹਨੇ ਗੁਰਜਿੰਦਰ ਨੂੰ ਦੱਸ ਦੇਣਾ ਤਾਂ ਉਹਨੇ ਫੇਰ ਕਹਿਣਾ ਵੀ ਤੈਨੂੰ ਮੈਂ ਕਿਹਾ ਸੀਗਾ। ਚੱਲ ਕੋਈ ਗੱਲ ਨਹੀਂ ਆ, ਆ ਹੀ ਜਾਣਾ ਉਹਨੇ। ਵੇਖਦੇ ਹੁਣ ਤਮਾਸ਼ਾ। ਵੇਖ ਹੁਣ ਤਾਂ ਹੌਸਲਾ ਹੀ ਨਹੀਂ ਹੋਣ ਡਿਆ, ਆ ਹੀ ਜਾਏ ਫਟਾਫਟ, ਚੰਗੀ ਗੱਲ ਵਾ।
ਲੈ ਆਈ ਤੁਰੀ ਆਉਣ ਡਈ। ਉਤੋਂ ਗੋਡੇ ਗੋਡੇ ਗਰਮੀ, ਹੁਣ ਮੂੰਹ ਵੇਖ ਤੋਰੀ ਵਾਂਗੂ ਲਮਕਾਇਆ ਇਹਨੇ। ਹੈਂ, ਆਣ ਕੇ ਵੇਖੀਂ ਗੱਲਾਂ ਕਿੱਡੀਆਂ ਵੱਡੀਆਂ ਛੱਡਦੀ, ਮੇਰੀ ਭੈਣ ਨੇ ਆਉਂ ਕੀਤਾ, ਮੇਰੀ ਭੈਣ ਨੇ ਜਿਉਂ ਕੀਤਾ। ਕੋਈ ਨਹੀਂ, ਆ ਲੈਣ ਦੇ ਇਹਨੂੰ। ਆ ਗਈ ਆ?
ਨਾ ਆਉਣਾ ਨਹੀਂ?
ਸਤਿ ਸ੍ਰੀ ਅਕਾਲ।
ਕੋਈ ਸਤਿ ਸ੍ਰੀ ਅਕਾਲ ਨਹੀਂ ਮੇਰੀ ਤੁਹਾਡੇ ਨਾਲ।
ਕਿਉਂ, ਕੀ ਗੱਲ ਵਾ?
ਲੱਗੀ ਆ ਨਾ ਸਮਝ?
ਹੈਂ?
ਨਾ ਕੀ ਗੱਲ ਆ? ਕੀ ਚਾਹੁੰਦੇ ਜੇ ਤੁਸੀਂ? ਤੂੰ ਉੱਥੇ ਰਹਿੰਦੀ? ਹੈਂ? ਆਉਣਾ ਨਹੀਂ ਆਪਣੇ ਘਰ?
ਨਹੀਂ, ਤੂੰ ਤਾਂ ਕਹਿਣ ਡਈ ਮੈਂ ਦੋ ਤਿੰਨ ਦਿਨ ਮੇਰੇ ਲੱਗ ਜਾਣੇ ਉੱਥੇ।
4 ਦਿਨ ਰਹਿ ਕੇ ਆਈ ਆ, ਪੰਜਵੇਂ ਦਿਨ ਆਈ ਅੱਜ ਮੈਂ। ਠੰਡ ਨਹੀਂ ਪਈ?
ਤੇ ਮੇਰੀ ਗੱਲ ਸੁਣ, ਦੋ ਚਾਰ ਦਿਨ ਹੋਰ ਲਾ ਆਉਣੇ, ਕੀ ਹੋਣ ਡਿਆ ਇੱਥੇ, ਕਿਹੜਾ ਵੀ ਕੋਈ ਗੱਲ ਸੀ, ਹੈਂ?
ਅੱਛਾ।
ਮੇਰੀ ਗੱਲ ਸੁਣ, ਵਾਹਵਾ ਸਬੱਬ ਨਾਲ ਭੈਣ ਕੋ ਗਈ ਸੀ। ਹੁਣ ਪੋਤੀ ਦਾ ਜਨਮ ਦਿਨ, ਮੁੜ ਕੇ ਪੋਤੇ ਦਾ ਆ ਜਾਣਾ ਸੀ।
ਤੁਸੀਂ ਮੈਨੂੰ ਘਰੋਂ ਕੱਢ ਕੇ ਖੁਸ਼ ਜੇ?
ਹੈਂ? ਹੱਦ ਕੀਤੀ ਯਾਰ, ਉਲਟਾ ਚੋਰ ਕੋਤਵਾਲ ਕੋ ਡਾਂਟੇ। ਹੈਂ, ਇੱਕ ਅਸੀਂ ਕਹਿਣ ਡੇ ਵੀ ਤੂੰ ਆਪਣਾ ਜਾ ਕੇ ਵੇਖ ਸਕ, ਰਹਿਣਾ ਹੁਣ ਅਸੀਂ ਦੋ ਚਾਰ ਦਿਨ ਹੋਰ।
ਮੈਨੂੰ ਤੁਹਾਡੇ ਨਾ ਮਨਸੂਬੇ ਸਾਰੇ ਸਮਝ ਆਉਣ ਡਏ ਆ।
ਕਾਹਦੇ ਮਨਸੂਬੇ ਯਾਰ ਸਾਡੇ?
ਤੁਸੀਂ ਚਾਹੁੰਦੇ ਜੇ ਜੀਵਨ ਘਰੋਂ ਨਿਕਲੀ ਰਵੇ, ਅਸੀਂ ਮਗਰੋਂ ਸੈਰ ਸੁਲਫੀਆਂ ਕਰੀਏ। ਉਹ ਤੁਹਾਡੇ ਮਨਸੂਬੇ ਕਾਮਯਾਬ ਮੈਂ ਨਹੀਂ ਹੋਣ ਦੇਣੇ।
ਮੇਰੀ ਪਹਿਲੋਂ ਕਮਲੀਏ ਗੱਲ ਸੁਣ, ਸੈਰ ਸੁਲਫੀਆਂ ਅਸੀਂ ਕਾਹਦੀਆਂ ਕਰਨੀਆਂ ਵਾ, ਹੈਂ? ਜੀਆਂ ਨਾਲ ਹੀ ਚੰਗੇ ਲੱਗੀਦਾ, ਤੇਰੇ ਤੋਂ ਬਗੈਰ ਸਾਡੀਆਂ ਸੈਰ ਸੁਲਫੀਆਂ ਕਾਹਦੀਆਂ ਵਾ?
ਹਾਂ, ਰਹਿਣ ਦੋ, ਰਹਿਣ ਦੋ, ਟੱਕੇ ਰਹੋ ਚੰਗਾ। ਕਿਤੇ ਬੱਸ ਤੇ ਚੜਾਉਣ ਤੱਕ ਨਹੀਂ ਗਏ ਮੈਨੂੰ। ਮੈਂ ਵੀ ਹੁਣ ਸੜੀ ਨੇ ਫੋਨ ਨਹੀਂ ਕੀਤਾ ਵੀ ਤੁਰ ਕੇ ਚੱਲ ਜੂੰਗੀ।
ਮੇਰੀ ਗੱਲ ਸੁਣ ਮੇਰੀ, ਉਤੋਂ ਕਹਿਰਾਂ ਦੀ ਗਰਮੀ ਪੈਣ ਡਈ ਆ ਤੇ ਤੈਨੂੰ ਤਾੜ ਚੜਿਆ ਸੀ ਉਹ ਕੋਹੇ ਜਾਣ ਦਾ, ਹੈਂ? ਉਹ ਥੋੜੀ ਬਹੁਤੀ ਝਾਕ ਕਰਿਆ ਕਰ।
ਜਾਣਾ ਨਹੀਂ, ਮੇਰੀ ਭੈਣ ਦਾ ਕੰਮ ਸੀਗਾ, ਤੇ ਓਪਰੇ ਦਾ ਹੁੰਦਾ ਮੈਂ ਨਾ ਜਾਂਦੀ।
ਮੇਰਾ ਵੀ ਬੀਪੀ 130 35 ਹੋਇਆ ਸੀ, ਪਤਾ ਕਿ ਨਹੀਂ?
ਬੀਪੀ। ਨਹੁੰ ਨੇ ਰੋਟੀ ਨਹੀਂ ਦਿੱਤੀ ਹੋਣੀ ਸਵਾਦ ਨਾਲ।
ਉਹ ਨਾ ਦਿੱਤੀ ਤੈਨੂੰ ਇਹ ਗੱਲ ਨਾਲ ਕੀ ਖਾਧੀ ਜਾਂ ਨਹੀਂ ਖਾਧੀ। ਚੱਲ ਗਾ, ਜਾ ਕੇ ਲੀੜੇ ਲੱਤੇ ਲਾਹ ਆਪਣੇ।
ਆਉਂਦੇ ਹੀ ਗਲ ਪੈ ਗਿਆ ਵਾ।
ਗਲ ਪੈ ਗਿਆ ਇੱਥੇ। ਜਿਹੜੇ ਹਿਸਾਬ ਨਾਲ ਮੂੰਹ ਲਮਕਾਇਆ, ਮੇਰੇ ਹਿਸਾਬ ਨਾਲ ਦਿੱਤਾ ਇਹਨੂੰ ਵੀ ਕੱਖ ਨਹੀਂਗਾ। ਜਿਸ ਤਰ੍ਹਾਂ ਬੈਗ ਲੈ ਗਈ, ਉਸ ਤਰ੍ਹਾਂ ਹੀ ਆ ਗਈ ਹੈ ਮੂੰਹ ਲਮਕਾਉਂਦੀ। ਹੈਂ, ਹੱਦ ਹੋਈ ਇਹਦੇ ਵਾਲੀ।
ਪਤਾ ਨਹੀਂ ਕਿੱਥੇ ਦਫਾ ਹੋਏ ਇਹ ਸਾਰੇ, ਕੋਈ ਨਹੀਂ ਲੱਭਣ ਡਿਆ। ਇਹ ਪਤਾ ਨਹੀਂ ਕਿਹੜੀ ਨੁੱਕਰ ਚ ਵੜ ਕੇ ਬੈਠੀ ਮਹਾਰਾਣੀ। ਦਲਜੀਤ, ਨੀ ਦਲਜੀਤ।
ਹਾਂਜੀ ਮੰਮੀ ਜੀ।
ਲੈ, ਇੱਧਰ ਵੜੀ ਆ। ਕਿ ਆਏ ਗਏ ਦੇ ਨੂੰ ਪਤਾ ਕਿ ਕੋਈ ਘਰ ਚ ਆਇਆ ਵਾ। ਇੱਧਰ ਬਾਹਰ ਆ।
ਹੱਦ ਹੀ ਹੋਈ ਇਹਦੇ ਵਾਲੀ ਕਿਤੇ। ਬੜੀ ਖੁਸ਼ ਹੋਣੀ ਆ ਨਾ ਹੁਣ ਕੱਲੀ ਇੱਥੇ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ। ਨਾ ਕਿਹੜੀ ਨੁੱਕਰ ਚ ਵੜੀ ਸੀਗੀ?
ਮੈਂ ਰਸੋਈ 'ਚ ਕੰਮ ਕਰਨ ਡਈ।
ਅੱਛਾ, ਜੇ ਪਤਾ ਲੱਗ ਗਿਆ ਸੀ ਮੰਮੀ ਆ ਗਈ ਆ ਤੇ ਬੰਦਾ ਭੱਜ ਕੇ ਬਾਹਰ ਆਉਂਦਾ, ਮਿਲਦਾ, ਹੈਂ, ਪਾਣੀ ਦਾ ਗਲਾਸ ਲਿਆਉਂਦਾ। ਕਿਤੇ ਮਸਾਂ ਹੀ ਆਈ, ਦਵਾਜਾਂ ਮਾਰੀਆਂ ਦੋ ਤਿੰਨ।
ਮੈਨੂੰ ਫੇਰ ਹੀ ਪਤਾ ਲੱਗਾ ਜਦੋਂ ਤੁਸੀਂ ਆਵਾਜ਼ ਮਾਰੀ ਹੈ।
ਚੱਲ ਸ਼ੁਕਰ ਆ, ਪਤਾ ਤਾਂ ਲੱਗ ਗਿਆ ਤੈਨੂੰ, ਹੈਂ? ਬੜੀ ਖੁਸ਼ ਹੋਣੀ ਹੁਣ ਤੇ ਤੂੰ ਕੱਲੀ ਰਹਿ ਕੇ ਘਰ।
ਮੈਂ ਕਿਉਂ ਖੁਸ਼ ਹੋਣਾ?
ਪਤਾ ਵਾ ਮੈਨੂੰ ਸਾਰਾ, ਠੀਕ ਵਾ ਨਾ? ਮੈਂ ਸਭ ਕੁਝ ਜਾਣਨੀ ਆ, ਜਿਹੜੇ ਅੰਦਰ ਦੇ ਭੇਤ ਆ ਸਾਰੇ ਜਾਣਨੀ ਆ ਮੈਂ, ਐਡੀ ਮੈਂ ਨਿਆਣੀ ਨੀ ਗੀ। ਜਾ ਚਾਹ ਬਣਾ ਕੱਪ ਜਾ ਕੇ।
ਬਣਾ ਦੇ।
ਤਮਾ ਹੀ ਵਿਗੜੀ ਆ, ਰੁੱਖ ਢੰਗ ਹੀ ਵਿਗੜੇ ਆ, ਹੈਂ? ਚਾਰ ਦਿਨ ਬਾਹਰ ਕੀ ਚਲ ਗਈ ਆ ਤੇ ਗੂੰਗਿਆਂ ਦੇ ਮੂੰਹ 'ਚ ਵੀ ਜ਼ਬਾਨਾਂ ਆ ਗਈਆਂ ਵਾ। ਹੱਦ ਹੀ ਹੋ ਗਈ ਆ ਕਿਤੇ। ਕੋਈ ਗੱਲ ਨਹੀਂ, ਕਰ ਲੂੰਗੀ ਸਿੱਧੇ ਤੁਹਾਨੂੰ ਇੱਕ ਇੱਕ ਨੂੰ ਮੈਂ। ਵੇਖਿਓ ਸਹੀ, ਬਣਾਉਣੀ ਕੀ ਆ ਤੁਹਾਡਾ ਮੈਂ। ਕਿੱਦਾਂ ਜ਼ਬਾਨਾਂ ਕੱਢ ਕੱਢ ਗੱਲਾਂ ਕਰਦੇ ਮੇਰੇ ਨਾਲ।
ਲੈ, ਆ ਗਈ ਆ ਭੈਣ?
ਲੈ, ਸਤਿ ਸ੍ਰੀ ਅਕਾਲ।
ਕੀ ਹਾਲ ਵਾ?
ਵਧੀਆ, ਠੀਕ ਠਾਕ ਆ, ਤੂੰ ਆਪਣਾ ਸੁਣਾ।
ਨੀ ਮੇਰਾ ਕਾਹਦਾ ਹਾਲ ਵਾ, ਤੂੰ ਚੱਲ ਜਾਂਦੀ ਆ ਤੇ ਮੇਰਾ ਤਾਂ ਮਗਰੋਂ ਜੀ ਨਹੀਂ ਲੱਗਦਾ ਕਿਤੇ।
ਲੈ, ਮੈਂ ਤੇ ਪਹਿਲੀ ਵਾਰੀ ਗਈ ਆ, ਆਪ ਤਾਂ ਤੁਰੀ ਰਹਿਨੀ ਆ। ਇਹ ਸੋਚ ਹੁਣ ਕਿਦਾਂ ਦਾ ਲੱਗਾ ਸੀ ਮੇਰੇ ਮਗਰੋਂ ਫਿਰ?
ਨਾ, ਮੈਨੂੰ ਤਾਂ ਮਾਸਾ ਚੰਗਾ ਨੀ ਲੱਗਾ ਕਿਤੇ। ਮੈਨੂੰ ਤੇ ਨਾ ਕਾਹਲੀ ਪੈ ਪੈ ਜਾਵੇ ਜਦੋਂ ਇੱਧਰ ਨੂੰ ਵੇਖਾਂ ਕਿ ਹਾਏ ਹਾਏ, ਪਤਾ ਨਹੀਂ ਕਦੋਂ ਆਉਣਾ, ਕਦੋਂ ਆਉਣਾ ਇਹਨੇ। ਤਾਂ ਤੈਨੂੰ ਹੁਣ ਮੈਂ ਆਉਂਦੀ ਵੇਖਿਆ, ਮੈਂ ਤਾਂ ਭੱਜੀ ਆਈ ਸਾਰੇ ਕੰਮ ਛੱਡ ਛੁੱਡ ਕੇ। ਮੈਂ ਕਿਹਾ ਪਹਿਲਾਂ ਮਿਲ ਕੇ ਆਵਾਂ ਉਹਨੂੰ ਮੈਂ।
ਚੱਲ ਚੰਗਾ ਕੀਤਾ, ਕੋਈ ਤੇ ਹੋਇਆ ਚੱਜ ਨਾਲ ਬੋਲਣ ਵਾਲਾ ਮਿਲਿਆ ਮੈਨੂੰ।
ਆਹੋ, ਕੰਮ ਤਾਂ ਤੇਰੇ ਮੁੱਕਦੇ ਨੀ ਸਾਰੀ ਦਿਹਾੜੀ।
ਤੇਰੇ ਸੜੇ ਪੈਣ ਡੇ ਮੈਨੂੰ ਵੇਖ ਵੇਖ ਕੇ।
ਅੱਛਾ।
ਸੜ ਗਏ ਵੇਖ ਕੇ ਵੀ ਆ ਕਾਹਨੂੰ ਗਈ ਆ।
ਤੈਨੂੰ ਵੇਖ ਕੇ ਸੜਨਾ ਹੀ ਆ, ਤੈਨੂੰ ਕੀ ਦੱਸਾਂ, ਤੂੰ ਤੇ ਬਸ
ਚੁੱਪ। ਚਾਹ ਬਣਾਉਣ ਡਈ ਆ। ਅੱਛਾ, ਚੱਲ ਆ ਜਾ, ਉੱਥੇ ਚੱਲੀਏ। ਇੱਥੇ ਆ ਜਾ, ਕੰਧਾਂ ਦੇ ਵੀ ਕੰਨ ਵਾ।
ਆਹੋ, ਤੇ ਹੈ, ਕੰਨ ਬਥੇਰੇ ਤੇਰੇ ਤੇਰੀ ਮੰਮੀ ਦੇ।
ਦੱਸ, ਦੱਸ।
ਜੋ ਤੂੰ ਕਹਿੰਦੀ ਸੀ ਨਾ, ਉਹ ਸੱਚੀਆਂ ਗੱਲਾਂ ਵਾ। ਤੂੰ ਆਂਦੀ ਆ ਤੇਜ਼ ਬੜੀ, ਤੇਜ਼ ਬੜੀ, ਮੈਂ ਨਹੀਂ ਮੰਨਦੀ। ਮੈਂ ਆਂਦੀ ਗਰੀਬ ਘਰ ਦੀ ਆ, ਤਾਂ ਏਦਾਂ ਕਰਦੀ ਰਹਿੰਦੀ ਉਹਨੂੰ।
ਅੱਛਾ।
ਭੈਣ, ਤੇਰੇ ਜਾਣ ਦੀ ਦੇਰੀ ਓ, ਅਗਲਿਆਂ ਕੱਢ ਲਈ ਗੱਡੀ ਕਿਤੇ ਤਿੰਨਾਂ ਜਾਣਿਆਂ ਨੇ, ਹੈਂ?
ਅੱਛਾ।
ਆਹੋ, ਭਰਾ ਵੀ ਨਾਲ ਹੀ। ਉਹ ਲੱਦ ਕੇ ਗੱਡੀ ਵਿੱਚ ਤੇ ਖਰੇ ਕਿੱਥੇ ਉੱਡ ਗਏ। ਤੇ ਮੈਂ ਤੇ
ਹਾਏ, ਮੈਂ ਮਰ ਜਾਂ। ਮਗਰੋਂ ਗੱਡੀਆਂ ਤੇ ਲਈ ਫਿਰਦਾ ਰਿਹਾ।
ਆਹੋ ਕੇ, ਮੈਂ ਤੇ ਵੇਖਾਂ, ਮੈਨੂੰ ਗੱਡੀ ਦੀ ਆਵਾਜ਼ ਆਈ, ਮੈਂ ਤੇ ਭੱਜੀ ਆਈ ਆਪਣੇ ਘਰੋਂ। ਮੈਂ ਕਿਹਾ ਵੀ ਜੀਵਨ ਭੈਣ ਹੈ ਨਹੀਂ ਘਰ, ਤੇ ਇਹ ਨਿਆਣ ਸਿਆਣ ਵਾ, ਭਲਾ ਵੇਖਾਂ ਗਾਂਹ ਹੋ ਕੇ ਵੀ ਕੌਣ ਆਇਆ ਵਾ। ਵੀ ਚੱਲ ਗਵਾਂਢ ਦਾ ਲਾਗੇ ਇੰਨਾ ਤਾਂ ਹੁੰਦਾ ਹੀ ਆ। ਮੈਂ ਚੱਲ ਵੇਖਾਂ ਗਾਂਹ ਹੋ ਕੇ, ਜਾਂ ਮੈਂ ਵੇਖਿਆ ਇਹ ਤੇ ਗੱਡੀ 'ਚ ਬਹਿਣ ਡਈ, ਕਿਤੇ ਏਡਾ ਪਰਸ ਪਾਇਆ ਮੋਢੇ ਤੇ।
ਅੱਛਾ।
ਮੈਂ ਤੇ ਵੇਖਾਂ ਤਾਂਹ ਠਾਂਹ, ਮੈਂ ਕਿਹਾ ਪਰ ਮੈਨੂੰ ਸਮਝ ਜਿਹੀ ਨਹੀਂ ਲੱਗੀ ਵੀ ਗਏ ਕਿੱਥੇ, ਹੈਂ। ਫੇਰ ਨਾ ਮੇਰੇ ਦਿਮਾਗ 'ਚ ਹੀ ਆਈ, ਮੈਂ ਕਿਹਾ ਉਹ ਵਿਚਾਰੀ ਭੋਲੀ ਆਂਦੀ ਸੀ ਵੀ ਜਨਮ ਦਿਨ ਮਨਾਉਣ ਨੂੰ ਫਿਰਦੇ ਆ, ਹੈਂ, ਤੇ ਮੈਂ ਹਟਾ ਤੇ ਆ ਤੇ ਹਟ ਗਏ ਆ। ਮੈਨੂੰ ਤੇ ਲੱਗਦਾ ਉਹੀ ਕੇਕ ਸ਼ੇਕ ਕੱਟਣ ਗਏ ਹੋਣੇ ਕਿਤੇ, ਹੈਂ।
ਹਾਏ ਨੀ ਮੈਂ
ਪਾਰਟੀਆਂ ਸ਼ਾਰਟੀਆਂ ਦੇਣ ਗਈ ਹੋਣੀ ਭਰਾ ਨੂੰ।
ਆ ਵੇਖ ਲਾ ਮੇਰਾ ਪੁੱਤ, ਮੈਨੂੰ ਅੱਡੇ ਤੱਕ ਬੱਸ ਚੜਾਉਣ ਨਹੀਂ ਗਿਆ ਤੇ ਮਗਰੋਂ ਵੇਖ ਲਾ ਸਾਲੇ ਨੂੰ ਤੇ ਉਹਨੂੰ ਚੜਾਈ ਫਿਰਦਾ ਈ ਗੱਡੀਆਂ ਤੇ।
ਮੇਰੀਆਂ ਤੇ ਆਪਣੀਆਂ ਬੜੀਆਂ ਆਂਦਰਾਂ ਬਲੀਆਂ, ਮੈਂ ਤੇ ਆਪ ਬੜਾ ਖਪੀ ਉਦੋਂ, ਹੈਂ। ਮੈਂ ਤਾਂ ਆਖਾਂ ਵੀ ਵਿਚਾਰੀ ਬੱਸਾਂ ਧੱਕੇ ਖਾਣ ਡਈ, ਗੋਡੇ ਗੋਡੇ ਗਰਮੀ ਹੈ, ਕਿਤੇ ਗੱਡੀਆਂ ਘਰ 'ਚ, ਕਿਤੇ ਮੋਟਰਸਾਈਕਲ, ਕਿਤੇ ਸਕੂਟਰੀਆਂ, ਤੇ ਉਹ ਵਿਚਾਰੀ ਬੱਸਾਂ 'ਚ ਹੈ। ਤੇ ਇਹ ਵੇਖ ਜਿਹੜੀ ਕੱਲ ਦੀ ਆਈ ਆ, ਜਿਹਨੇ ਕੋਈ ਪਿੱਛੇ ਵੇਖਿਆ ਨੀ ਤੇ ਕਿਤੇ ਮਾਰ ਗੱਡੀਆਂ 'ਚ ਫਿਰਦੀ। ਕਿਸਮਤ ਆਪੋ ਆਪਣੀ, ਗੱਲ ਕਾਹਦੀ ਆ, ਤੇਰੀ ਕਿਸਮਤ ਮਾੜੀ।
ਬਸ ਕਰ, ਹੁਣ ਤੇ ਮੇਰਾ ਸਿਰ ਪਾਟਣ ਡਿਆ ਈ ਓ।
ਨੀ ਬਸ।
ਸੁਣ ਕੇ ਨਾ ਗੱਲ ਤੇ ਮੇਰਾ ਜੀ ਕਰਦਾ ਵੀ ਇਹਨੂੰ ਮਾਰ ਹੀ ਦਵਾਂ ਫੜ ਕੇ।
ਅਜੇ ਤੇ ਮੈਂ ਵੇਖਣ ਡਈ, ਥੋੜਾ ਗੁਰਜਿੰਦਰ ਆ ਮੀਣਾ ਜਿਹਾ, ਉਹ ਆਣ ਚੜਿਆ ਮੇਰੇ ਮੋਢਿਆਂ ਤੇ, "ਇਹ ਤੂੰ ਇੱਥੇ ਕਰਨ ਡਈ ਆ?" ਮੈਂ ਕਿਹਾ, ਦੱਸ, ਮੇਰੀ ਗਵਾਂਢਣ ਘਰ ਨਹੀਂ ਆ, ਮੇਰੀ ਭੈਣਾਂ ਵਰਗੀ ਆ ਉਹ, ਤੇ ਉਹਦੇ ਘਰ ਕੋਈ ਆਏ ਜਾਏ ਤੇ ਮੈਂ ਧਿਆਨ ਨਹੀਂ ਰੱਖਣਾ? ਮੈਂ ਕਿਹਾ, ਮੈਂ ਤੇ ਵੇਖਣ ਆਈ ਸੀਗੀ, ਉਹ ਮੈਨੂੰ ਤਾਂ ਉਦੋਂ ਲੈ ਗਿਆ, ਨਹੀਂ ਤੇ ਮੈਂ ਵੇਖ ਲੈਣਾ ਵੀ ਕਿੱਧਰ ਨੂੰ ਜਾਂਦੇ ਆ।
ਹਾਂ, ਮੈਨੂੰ ਹੌਸਲਾ ਹੈਗਾ ਸੀ। ਮੈਂ ਕਿਹਾ ਪ੍ਰਭ ਭੈਣ ਘਰੇ ਹੀ ਆ, ਸਭ ਕੁਝ ਦੱਸ ਦੇਣਾ ਉਹਨੇ ਮੈਨੂੰ।
ਆਹੋ।
ਮੈਨੂੰ ਤਾਂ ਪਹਿਲਾਂ ਹੀ ਪਤਾ ਸੀਗਾ।
ਹਾਂ, ਮੈਂ ਤਾਂ ਪੂਰੀ ਨਜ਼ਰ ਰੱਖੀ।
ਇਸੇ ਕਰਕੇ, ਇਸੇ ਕਰਕੇ ਮੈਂ ਘਰ ਨਹੀਂ ਛੱਡ ਕੇ ਜਾਂਦੀ ਸੁੰਨਾ।
ਨਹੀਂ, ਹੁਣ ਤੇ ਚੱਲ ਗਈ, ਗਾਂਹ ਨਾ ਜਾਈਂ ਕਿਤੇ।
ਨਾ, ਹੁਣ ਨਾ ਮੈਂ ਗਈ।
ਨਹੀਂ, ਮੈਨੂੰ ਤਾਂ ਲੱਗਦਾ ਸਭ ਕੁਛ ਪੇਕੇ ਢੋਈ ਜਾਂਦੀ ਹੈ। ਹੈਂ?
ਕੀ ਪਤਾ ਵਾ ਗੱਡੀ ਭਰ ਕੇ ਲੈ ਗਈ ਹੋਵੇ।
ਮੈਂ ਕਿਹੜੀ ਵੇਖੀ, ਮੈਂ ਤੇ ਗੱਡੀ ਬੰਦ ਹੁੰਦੀ ਵੇਖੀ ਬਸ। ਅਜੇ ਤੇ ਮੈਂ ਵੇਖਣਾ ਸੀ ਵੀ ਗਾਂਹ ਨੂੰ ਕਿੱਧਰ ਨੂੰ ਮੁੜਦੇ, ਇੱਧਰ ਨੂੰ ਮੁੜਦੇ ਕਿ ਇੱਧਰ ਨੂੰ, ਤੇ ਆਹ ਆ ਗਿਆ ਮੇਰਾ ਬੰਦਾ ਸਿਰ ਤੇ ਚੜ੍ਹ ਕੇ ਖਲੋ ਗਿਆ ਤੇ ਮੈਨੂੰ ਤਾਂ ਪਤਾ ਨਹੀਂ ਲੱਗਾ ਵੀ ਕਿੱਧਰ ਨੂੰ ਗਏ।
ਨਹੀਂ, ਬੰਦਿਆਂ ਨੇ ਹਰੇ ਕੀ ਖਾ ਲਿਆ, ਆੜਾ ਮੇਰੇ ਵਾਲਾ ਹੀ ਉਹ ਆਉਂਦਿਆਂ ਹੀ ਮੇਰੇ ਗਲ ਪੈ ਗਿਆ ਬਾਹਰ ਹੀ।
ਇਹ ਦੋਵੇਂ ਬਲਾਵਾਂ ਬਣ ਗਈਆਂ ਇੱਕੋ ਜਿਹੀਆਂ, ਪਤਾ ਨਹੀਂ ਕੀ ਹੋ ਗਿਆ ਇਹਨਾਂ ਨੂੰ। ਦੱਸ, ਬੰਦਾ ਆਪਣੇ ਘਰ ਦਾ ਤੇ ਖਿਆਲ ਰੱਖੇ, ਹੋਰ ਨਹੀਂ ਕੱਖ ਤੇ।
ਹਾਂ ਨਾ, ਹੁਣ ਗੱਲ ਨੇ ਮੇਰੇ ਅੰਦਰ ਅੱਗ ਹੀ ਲਾਤੀ ਆ। ਮੇਰਾ ਤੇ ਜੀ ਕਰਨ ਡਿਆ, ਆਈ ਹੈ ਨਾ ਨਵੀਂ, ਇਹਨੂੰ ਫੜ ਕੇ ਗੁੱਤੋਂ ਤੇ ਘਰੋਂ ਬਾਹਰ ਕੱਢ ਦਾਂ। ਹੈਂ?
ਘਰੋਂ ਕੀ ਬਾਹਰ ਕੱਢਣਾ, ਤੈਨੂੰ ਮੈਂ ਉਦੋਂ ਦੀ ਰੌਲਾ ਪਾਉਣੀ ਆ ਵੀ ਜੋ ਕਰਨਾ ਵਾ ਧਿਆਨ ਨਾਲ ਕਰ, ਸੋਚ ਸਮਝ ਕੇ ਕਰ। ਤੂੰ ਤੇ ਸਾਰਿਆਂ ਦੇ ਅੱਖਾਂ ਮੂਹਰੇ ਆ ਗਈ ਆ ਤੇ ਬੁਰੀ ਬਣ ਗਈ ਆ। ਤੇ ਉਹ ਵੇਖ ਲਾ ਮੀਣੀ ਜੀ ਪਿੱਠ ਪਿੱਛੇ ਸਭ ਕੁਝ ਕਰੀ ਜਾਂਦੀ ਓ ਤੇ ਸਾਰੇ ਉਹਦੀਆਂ ਤਾਰੀਫਾਂ ਕਰਦੇ ਤੇ ਉਹਦੇ ਮਗਰ ਮਗਰ ਤੁਰੇ ਫਿਰਦੇ ਈ ਓ।
ਵੇਖ ਲਾ, ਜੇ ਤੂੰ ਨਾ ਦੱਸਦੀ, ਮੈਨੂੰ ਪਤਾ ਹੀ ਨਹੀਂ ਸੀ ਲੱਗਣਾ।
ਨੀ ਤੈਨੂੰ ਕਿਹਨੇ ਦੱਸਣਾ ਸੀ ਭੋਲੀਏ, ਤੂੰ ਤੇ ਹੈ ਹੀ ਭੋਲੀ। ਤੂੰ ਤੇ ਚਲ ਗਈ ਅੰਤਰਾ ਬੈਗ ਭਰ ਕੇ ਕੱਪੜਿਆਂ ਦਾ ਭੈਣ ਕੋਲ, ਹੈਂ? ਤੈਨੂੰ ਕੀ ਪਤਾ ਮਗਰ ਕੀ ਬਣਦਾ ਤੇ ਕੀ ਨਹੀਂ। ਉਹ ਤੇ ਮਹਾਰਾਣੀ ਬਣ ਕੇ ਬਹਿ ਗਈ ਘਰ, ਹੈਂ? ਆ ਵੇਖ ਲਾ, ਗੱਡੀਆਂ 'ਚ ਘੁੰਮ ਫਿਰ ਕੇ ਹਰੇ ਕਿੱਥੋਂ ਆ ਗਏ ਮੁੜ ਕੇ ਫੇਰ ਸ਼ਾਮਾਂ ਨੂੰ। ਮੈਨੂੰ ਤਾਂ ਸਮਝ ਨਹੀਂ ਆਈ।
ਗੁੱਸਾ ਹੀ ਆ ਗਿਆ। ਮੈਂ ਕਿਹਾ ਹੁਣ ਮੈਂ ਚਾਰ ਦਿਨ ਜਾਣਾ ਹੀ ਨਹੀਂਗਾ, ਪਰ ਇਹਨਾਂ ਨਖੱਤਿਆਂ ਨੂੰ ਮੈਨੂੰ ਕਾਹਦੀ ਲੋੜ ਵਾ? ਮਗਰੋਂ ਕੱਪੜੇ ਧੋਤੇ ਮਿਲਣ ਡਏ, ਰੋਟੀ ਪੱਕੀ ਮਿਲਣ ਡਈ ਏ। ਇਹਨਾਂ ਨੇ ਮੇਰਾ ਅਚਾਰ ਪਾਉਣਾ ਸੀ ਨਖੱਤਿਆਂ ਨੇ।
ਨਾ ਤੂੰ ਭਾਵੇਂ ਮਹੀਨਾ ਨਾ ਆਉਂਦੀ।
ਉਹ ਤਾਂ ਅੱਗੇ ਕਹਿਣ ਡਿਆ ਬਈ।
ਹਾਂ।
ਆਂਦਾ ਵਾ ਰਹਿ ਲੈਂਦੀ ਹੋਰ ਚਾਰ ਦਿਨ।
ਲੈ ਦੱਸ, ਉਹਨੂੰ ਨਹੀਂ ਫਰਕ ਪਿਆ ਤੇ ਕਿਹਨੂੰ ਪੈਣਾ ਸੀਗਾ?
ਪਹਿਲਾਂ ਤਾਂ ਮੈਨੂੰ ਆਉਂਦੇ ਨੂੰ ਅੱਗ ਲਾਤੀ ਇੱਥੇ ਬਾਹਰ ਹੀ।
ਵੇਖਿਆ ਫਿਰ, ਉਹਨੂੰ ਇਹੋ ਹੀ ਵੀ ਆ ਗਈ ਹੈ, ਫੇਰ ਧਿਆਨ ਰੱਖਣ। ਦੱਸ, ਘਰ ਬਾਰ ਤੇਰਾ ਹੈ, ਸਭ ਕਾਹੇ ਵਾਲੀ ਤੂੰ, ਤੇ ਤੂੰ ਹੀ ਨਾ ਦੱਸ ਵੇਖੇ ਵੀ ਕੀ ਬਣਦਾ ਮੇਰੇ ਘਰ ਵਿੱਚ।
ਵੇਖ ਲਾ ਕਿੱਦਾਂ ਔਂਤਰਾ ਘਰ ਬਣਾਇਆ ਵਾ। ਮਸਾਂ ਹੀ ਇੱਕ ਇੱਕ ਚੀਜ਼ ਮੈਂ ਇਕੱਠੀ ਕੀਤੀ ਆ।
ਨਹੀਂ, ਸਹੀ।
ਤੇ ਮੈਂ ਆਪਣੀਆਂ ਅੱਖਾਂ ਸਾਹਮਣੇ ਕਿੱਦਾਂ ਉੱਜੜਦਾ ਵੇਖਾਂ ਸਭ ਕੁਝ।
ਨਹੀਂ, ਬੜਾ ਹੀ ਮਾੜਾ ਹਾਲ।
ਠੀਕ ਵਾ ਨਾ? ਜੇ ਮੈਂ ਬੋਲਦੀ ਆ, ਮੈਂ ਸੱਚੀ ਬੋਲਦੀ ਆ।
ਵੀ ਤੂੰ ਤੇ ਸੱਚੀ ਬੋਲਨੀ ਆ, ਪਰ ਤੇਰਾ ਸੱਚ ਨਹੀਂ ਨਾ ਉਹਨਾਂ ਨੂੰ ਬਰਦਾਸ਼ਤ ਹੁੰਦਾ। ਚੱਲ ਮੇਰੀ ਗੱਲ ਸੁਣ, ਕਿਤੇ ਸੁਣ ਹੀ ਨਾ ਲਵੇ, ਉਹਨੇ ਵੇਖਿਆ ਤੇ ਹੈ ਨਹੀਂ ਮੈਨੂੰ ਆਉਂਦੀ ਨੂੰ। ਹੈਂ, ਤੇਰੀ ਚਾਹ ਬਣ ਗਈ ਹੋਣੀ ਆ, ਮੈਂ ਏਦਾਂ ਕਰਦੀ ਆ, ਮੈਂ ਨਿਕਲ ਜਾਂਦੀ ਆ, ਨਾਲੇ ਗੁਰਜਿੰਦਰ ਆਉਣ ਵਾਲਾ ਹੋਣਾ।
ਮੇਰੀ ਗੱਲ ਸੁਣ, ਹੁਣ ਨੀਗਾ ਪਤਾ ਲੱਗਾ ਕਿਸੇ ਨੂੰ ਤੂੰ ਆਈ ਆ, ਤੇ ਜੇ ਕਿਤੇ ਇਹਨਾਂ ਨੂੰ ਹੁਣ ਮੈਂ ਗੱਲ ਕੀਤੀ ਨਾ, ਫਿਰ ਤੇਰਾ ਨਾਂ ਲੱਗਣਾ ਈ ਓ।
ਹਾਂ।
ਤੇ ਚੁੱਪ ਕਰਕੇ ਭੈਣ ਤੂੰ ਚੱਲ ਤੇ ਮੈਂ ਤੇਰੇ ਘਰ ਆਉਂਗੀ, ਚੰਗਾ?
ਹਾਂ।
ਆਹੋ, ਤੇ ਫੇਰ ਆਵੀਂ ਤੇ ਫੇਰ ਮੈਂ ਤੈਨੂੰ ਚਾਹ ਪਾਣੀ ਬਣਾ ਕੇ ਪਿਆ ਲੂੰਗੀ, ਚੰਗਾ?
ਚੱਲ ਕੋਈ ਨਹੀਂ, ਗਰਮੀ ਬਥੇਰੀ, ਚਾਹ ਦੀ ਕਿਹੜੀ ਲੋੜ ਵਾ। ਚੱਲ ਚੰਗਾ, ਮੈਂ ਚੱਲਦੀ ਆ।
ਚੰਗਾ, ਚੰਗਾ।
ਮੇਰਾ ਵਈ ਵੀ ਆਉਣ ਵਾਲਾ ਹੋਣਾ।
ਚੰਗਾ। ਹਾਏ ਨੀ ਮੈਂ ਮਰ ਜਾਂ। ਵੇਖਿਆ ਹੈਂ, ਪੁੱਤ ਕਪੁੱਤ ਹੀ ਹੋ ਗਿਆ ਨਾ ਫਿਰ। ਮਾਂ ਵੱਲ ਤੇ ਵੇਖਿਆ ਨਹੀਂ ਵੀ ਦੁਪਹਿਰੇ ਤੁਰ ਕੇ ਗਈ ਆ, ਤੇ ਹੁਣ ਦੁਪਹਿਰੇ ਮੈਂ ਤੁਰ ਕੇ ਆਈ ਆ, ਤੇ ਜਿਹੜੀ ਕੱਲ ਦੀ ਆਈ ਆ ਨਾ, ਜਿਹਨੇ ਪਿੱਛੇ ਕੁਛ ਵੇਖਿਆ ਨਹੀਂਗਾ, ਉਹਨੂੰ ਮਾਰ ਗੱਡੀਆਂ 'ਚ ਲਈ ਫਿਰਨ ਡਿਆ ਵਾ। ਹੱਦ ਹੋ ਗਈ ਆ। ਇਹ ਚੀਜ਼ਾਂ ਕਿੱਦਾਂ ਬਰਦਾਸ਼ਤ ਕਰਾਂ ਮੈਂ? ਮੇਰੇ ਕੋਲ ਨਹੀਂ ਇਹ ਬਰਦਾਸ਼ਤ ਹੋਣ ਡੀਆਂ। ਮੇਰਾ ਤਾਂ ਜੀ ਕਰਨ ਡਿਆ ਵਾ ਗੁੱਤੋਂ ਫੜ ਕੇ ਇਹਨੂੰ ਬਾਹਰ ਹੀ ਕੱਢ ਆਵਾਂ। ਕਿੱਥੋਂ ਲੈ ਕੇ ਆ ਗਿਆ ਇਹਨੂੰ?